ਮੋਟਰਸਾਈਕਲ ਵੀ ਦਿਖਾਵਾਂਗੇ ਜਿਹੜਾ ਚੱਕ ਕੇ ਲੈ ਚੱਲੇ ਸੀ, ਬੜਾ ਹੀ ਮੁਸ਼ਕਲ ਬਚਾਅ ਹੋਇਆ ਜੀ। P B zero ਅੱਠ E A ਸਤੱਤਰ ਪਚਵੰਜਾ ਦਾ ਨੰਬਰ ਆ, ਬੜੀ ਮੁਸ਼ਕਲ ਬਚਾਅ ਹੋਇਆ। ਤਿੰਨ ਬੰਦੇ ਸੀਗੇ, ਇੱਕ ਬੰਦਾ ਜਿਹੜਾ ਇੱਥੇ ਫੜਿਆ ਹੋਇਆ ਜਿਹਦੇ ਤੇ ਇਲਜ਼ਾਮ ਲੱਗ ਰਿਹਾ।
ਤੂੰ ਕਿਸੇ ਦੇ ਨਾਲ ਕੀ ਲੈਣ ਆਇਆ ਹੈ?
ਜਿਹੜਾ ਕੱਲ ਡੈਪਰ ਫੜਿਆ, ਮੈਨੂੰ ਕਹਿੰਦਾ ਪੈਸੇ ਲੈਣ ਆਣੇ ਆ।
ਨਹੀਂ, ਡਾਇਪਰ ਪੰਦਰਾਂ ਕਿਲੋਮੀਟਰ ਦੂਰੋਂ ਲੈਣ ਆਏ ਤੁਸੀਂ?
ਇੰਨੀ ਦੂਰ ਡਾਈਪਰ ਕਿਹੜੇ ਮਿਲਦੇ ਆ?
jalandhar west 'ਚ ਤੁਸੀਂ ਦੱਸ ਰਹੇ ਹੋ ਰਹਿੰਦੇ ਹੋ, ਨਾਰਥ 'ਚ ਤੁਸੀਂ ਆ ਕੇ ਚੋਰੀਆਂ ਕਰ ਰਹੇ ਹੋ।
ਕਿੱਥੇ ਤੂੰ? ਤਿਲਕ ਨਗਰ ਕਿੱਥੇ ਹੈਗਾ? ਘਾਹ ਮੰਡੀ ਦੇ ਕੋਲ ਤਿਲਕ ਨਗਰ ਆ, ਉਥੋਂ ਇੱਥੇ ਕਿਹੜੇ ਡਾਈਪਰ ਲੈਣੇ ਆ?
ਭਾਈ, ਮੰਮੀ ਨਾਲ ਗੱਲ ਕਰ, ਮੰਮੀ ਦੱਸ ਰਿਹਾ ਕੀ ਹੋਇਆ ਭਾਈ।
ਕਿਹੜੇ ਇੱਧਰ ਕੰਮ ਕਰਦਾ ਹੈ?
ਟੈਂਟ ਟੁੰਟ ਦਾ ਭਾਈ, ਉਹ ਟੈਂਟ ਟੁੰਟ ਦਾ।
ਹੈ ਟੈਂਟ ਦਾ ਕੰਮ ਕਰਦੇ ਹੋ? ਟੈਂਟ ਇੱਥੇ ਦੀ ਗਲੀ 'ਚ ਵੀ ਟੈਂਟ ਲੱਗੇ ਨਾ, ਕੋਈ ਪ੍ਰੋਗਰਾਮ ਹੈ ਇੱਥੇ।
ਭਾਜੀ, ਮੇਰੀ ਗੱਲ ਤਾਂ ਸੁਣ ਲਓ, ਜਿੱਦਾਂ ਉਹਨੇ।
ਕਰਦਾ ਹੈਗਾ ਕੋਈ ਏਦਾਂ ਦੇ, ਕਿਉਂਕਿ ਮੇਰੇ ਨੂੰ ਆਪਣੇ ਬੱਚੇ ਨੂੰ ਪਤਾ ਹੈ।
ਹਾਂ,
ਉਹ ਨਾਲ ਉਹ ਸ਼ਰਾਰਤ ਕਰਦੇ ਹੁਣ ਪਤਾ ਨਹੀਂ, ਪਰ ਇਹ ਨਹੀਂ ਕਰਦਾ।
ਨਹੀਂ, ਉਹ ਦੇਖੋ
ਮੌਕੇ ਤੇ ਤਾਂ ਇਹੋ ਹੀ ਫੜਿਆ ਗਿਆ ਨਾ।
ਉਹ ਨਾਲ ਇਹਨਾਂ ਦੇ ਆਇਆ ਹੁਣ ਕੁਝ ਖੜਾ ਹੋਏਗਾ, ਪਰ ਇਹ ਕੰਮ ਇਹ ਨਹੀਂ ਕਰਦਾ ਹੈਗਾ।
ਮੌਕੇ ਤੇ ਤਾਂ ਇਹ ਫੜਿਆ ਗਿਆ ਨਾ। ਹੁਣ ਇਹਦੇ ਮੂੰਹ ਤੇ ਤਾਂ ਲਿਖਿਆ ਨਹੀਂ ਕਿ ਮੋਟਰਸਾਈਕਲ ਤੇ ਸਾਡਾ ਖੁਦ ਆਪਣਾ ਰੰਗੇ ਹੱਥੀਂ ਇਹਨੂੰ ਫੜਿਆ।
ਛੇ ਸਾਲ ਪਹਿਲਾਂ ਸਾਡਾ ਮੋਟਰਸਾਈਕਲ ਚੱਕਿਆ ਗਿਆ ਵੀ।
ਆਦਾ ਹੀ ਜਿਹਦਾ ਚੱਕਿਆ ਜਾਂਦਾ ਉਹ ਕਿਹੜਾ ਬੜੇ ਲੈਂਡਲੋਰਡ ਹੈ ਜੀ, ਉਹ ਵੀ ਮਾਤੜ
ਨਹੀਂ ਲੈ ਲਾਉਣ ਨਹੀਂ, ਮੈਂ
ਉਹ
ਸਾਥੀ ਨੇ।
ਕਿਸ਼ਤਾਂ 'ਚ ਮੁੜ ਕੇ ਇਹ ਲਿਆ।
ਤਾਂ ਹੈਗੇ ਆ, ਪਰ ਏਦਾਂ ਪਤਾ ਨਾ ਸਾਡਾ ਮੁੰਡਾ ਏਦਾਂ ਦੇ ਕੰਮ ਨਹੀਂ।
ਤੇ ਮੈਂ ਤੁਹਾਡਾ ਮੁੱਖ ਸਕਦੇ ਮੌਕੇ ਦੇ ਮੁੰਡੇ ਦੇ ਮਾਤਾ ਜੀ ਪਹੁੰਚ ਚੁੱਕੇ ਜੀ। ਕਦੋਂ, ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਸਵਾ ਨੌ ਵਜੇ।
ਕੌਣ ਹੈ, ਕੌਣ ਸੀਗਾ? ਇਹ ਲੜਕਾ ਸੀਗਾ?
ਇਹ ਲੱਗਾ ਸੀ ਤੇ ਦੋ ਲੜਕੇ ਹੋਰ ਸੀ ਨਾਲ ਇਹਦੇ। ਉਹ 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 ਭੱਜ ਗਏ।
ਅੱਛਾ, ਦੋ ਮੁੰਡੇ ਹੋਰ ਸੀ, ਟੋਟਲ ਤਿੰਨ ਜਣੇ ਸੀਗੇ।
ਤਿੰਨ ਜਣੇ ਸੀ ਟੋਟਲ।
ਨਹੀਂ, ਤੁਹਾਡਾ ਘਰ ਕਿੱਥੇ ਲੱਗ ਗਈ ਹੈ?
ਆ ਆ ਮੇਰਾ ਘਰ ਹੈ ਪੂਰਾ ਬਾਸ਼ਾ।
ਅੱਛਾ, ਘਰ ਆ, ਤੁਸੀਂ ਘਰ ਦੇ ਬਾਹਰ ਬਾਈਕ ਲਾਈ ਸੀ ਤੇ ਇਹ ਮਤਲਬ ਬਾਈਕ ਨੂੰ ਚਾਬੀ ਚੂਬੀ ਲਾ ਰਹੇ ਸੀਗੇ?
ਆ ਫੋਟੋ ਫੋਟੋ ਖਿੱਚ ਲਓ ਆਪਣੀ। ਚਾਬੀ ਲਾ ਰਿਹਾ ਸੀ। ਮੇਰਾ ਮੋਟਰਸਾਈਕਲ ਤੇ ਪੰਜ ਸਾਲ ਪਹਿਲਾਂ ਵੀ ਚੱਕਿਆ ਗਿਆ ਇੱਕ।
ਅੱਛਾ,
ਉਹ ਚੱਕਿਆ ਸੀ ਉੱਥੇ ਆਪਣੇ ਕਚਹਿਰੀਆਂ ਤੋਂ।
ਮਤਲਬ ਪਹਿਲਾਂ ਵੀ ਤੁਹਾਡਾ ਅ, ਉੱਥੋਂ ਚੋਰੀ ਹੋਇਆ ਸੀਗਾ?
ਛੇ ਸਾਲ ਪਹਿਲਾਂ ਚੋਰੀ ਹੋਇਆ ਸੀ ਤੇ ਮੈਂ ਆਪਾਂ ਖਿਆਲ ਰੱਖੀਦਾ ਸੀ ਵੀ ਕੌਣ ਬੰਦਾ ਆਪਣੀ ਮੋਟਰਸਾਈਕਲ ਤੇ ਬਹਿੰਦਾ, ਕੌਣ ਨਹੀਂ ਬਹਿੰਦਾ।
ਠੀਕ ਹੈ। ਹੂੰ।
ਇਹ ਤਿੰਨੇ ਮੁੰਡੇ ਉੱਥੇ ਚਾਬੀ ਲਾ ਰਹੇ ਸੀਗੇ, ਦੋਵੇਂ ਸਾਥੀ ਸੀਗੇ। ਆਪਾਂ ਉਸੇ ਵੇਲੇ ਫੜ ਲਏ, ਉਹ ਦੋ ਭੱਜ ਗਏ ਦੋਨੇ। ਇਹ ਭੱਜ ਇਹ ਗਿਆ।
ਪਰ ਕਿਵੇਂ ਦੇਖੋ, ਇੱਕ ਬੰਦਾ ਮਿਹਨਤ ਕਰਦਾ ਸਾਰਾ ਸਾਰਾ ਦਿਨ ਮਿਹਨਤ ਕਰਕੇ, ਪਰ ਕੋਈ ਇਦਾਂ ਆ ਕੇ ਚੱਕ ਕੇ ਲੈ ਜਾਵੇ ਚੀਜ਼।
ਮੈਂ ਨੌਕਰੀ ਕਰਦਾ, ਬਿਮਾਰ ਹੈ, ਇਹਦੀ ਗੱਲ ਨਹੀਂ ਹੈਗੀ ਇਹ।
ਉਹੀ ਨਾ, ਕੋਈ ਬੰਦਾ ਮਿਹਨਤ, ਸਰਦਾਰ ਜੀ ਦੇਖੋ ਉਮਰ ਤੁਹਾਡੀ ਕਿੰਨੀ ਹੈ, ਮਿਹਨਤ ਕਰ ਕਰਕੇ ਆਪਾਂ ਚੀਜ਼ ਲਈ ਹੈ, ਕਿਸ਼ਤਾਂ ਕੁਸ਼ਤਾਂ ਲਿਆਣਾ ਦੀ ਮੋਟਰਸਾਈਕਲ।
ਤੇ ਹਾਂ, ਮੈਂ ਕਿਸ ਤਰ੍ਹਾਂ ਲਿਆ, ਪ- ਪਹਿਲਾਂ ਖੜੇ ਮੈਂ ਲਿਆ। ਇਹ ਅਠਾਰਾਂ ਮਾਡਲ ਹੈ ਮੇਰਾ।
ਹੂੰ।
ਅਠਾਰਾਂ ਦੇ ਵਿੱਚ ਮੇਰਾ ਮੋਟਰਸਾਈਕਲ ਚੱਕਿਆ ਗਿਆ ਸੀ ਯਾਰ।
ਅੱਛਾ, ਪਹਿਲਾਂ ਚੱਕਿਆ ਗਿਆ ਸੀਗਾ।
ਪਹਿਲਾਂ ਚੱਕਿਆ ਗਿਆ, ਉਹ ਤੋਂ ਬਾਅਦ ਲੱਖ ਰੁਪਇਆ ਫੇਰ ਖਰਚਣਾ ਪਿਆ ਉਹਦੇ ਵਿੱਚ।
ਸੋ ਦੇਖ ਸਕਦੇ ਹੋ ਜੀ, ਇਹ ਮੋਟਰਸਾਈਕਲ ਵੀ ਦਿਖਾਵਾਂਗੇ ਜਿਹੜਾ ਚੱਕ ਕੇ ਲੈ ਚੱਲੇ ਸੀ, ਬੜਾ ਹੀ ਮੁਸ਼ਕਲ ਬਚਾਅ ਹੋਇਆ ਜੀ। P B zero ਅੱਠ E A ਸਤੱਤਰ ਪਚਵੰਜਾ ਦਾ ਨੰਬਰ ਆ, ਬੜੀ ਮੁਸ਼ਕਲ ਬਚਾਅ ਹੋਇਆ। ਤਿੰਨ ਬੰਦੇ ਸੀਗੇ, ਇੱਕ ਬੰਦਾ ਜਿਹੜਾ ਇੱਥੇ ਫੜਿਆ ਹੋਇਆ ਜਿਹਦੇ ਤੇ ਇਲਜ਼ਾਮ ਲੱਗ ਰਿਹਾ। ਬਾਈ, ਕੀ ਨਾਮ ਆਪਣਾ?
ਇਹ ਨਾਮ ਪੁੱਛੋ ਆਪਣਾ।
ਭਾਈ ਅਮਨ ਚਾਵਲਾ।
ਕਿੱਥੋਂ ਆਏ ਸੀਗੇ?
ਭਾਈ ਤਿਲਕ ਨਗਰੋਂ।
ਹੈ?
ਚੱਕਿਆ ਚੁੱਕਿਆ ਭਾਈ ਕੁਛ ਨਹੀਂ, ਮੈਂ ਆਪਾਂ ਮੁੰਡੇ ਨਾਲ ਆਇਆ ਸੀ ਪੈਸੇ ਲੈਣ
ਆਇਆ ਕਿੱਥੋਂ ਆ?
ਕਿੱਥੋਂ ਆਇਆ ਸੀਗਾ?
ਤਿਲਕ ਨਗਰੋਂ।
ਤਿਲਕ ਨਗਰੋਂ ਤੂੰ ਇੱਧਰ ਹੀ ਕਰਦਾ ਹੋਇਆ?
ਭਾਈ, ਮੈਨੂੰ ਤਾਂ ਰਾਹ ਵੀ ਨਹੀਂ ਪਤਾ, ਮੁੰਡਾ ਲੈ ਕੇ ਆਇਆ ਵਾ।
ਪੰਦਰਾਂ ਕਿਲੋਮੀਟਰ ਦੂਰ।
ਤੇ ਫਿਰ ਤੂੰ ਇੱਥੇ ਮੁੰਡੇ ਨਾਲ ਕਰਨ ਕੀ ਆਇਆ ਸੀ?
ਉਹ ਉੱਥੇ ਦੀ ਕੁਛ ਲੈਣ ਆਇਆ ਸੀਗਾ, ਬੰਦਾ ਪੈਸੇ ਲੈਣ
ਕਿਹੜਾ ਮੁੰਡਾ ਸੀਗਾ?
ਇੱਕ ਮਿੰਟ ਗੱਲ ਸੁਣੋ, ਮੈਂ ਇਹਦੀ ਮੰਮੀ। ਇੱਕ ਮਿੰਟ, ਇੱਕ ਮਿੰਟ ਗੱਲ
ਇੱਕ ਮਿੰਟ।
ਇੱਕ ਮਿੰਟ ਭੈਣ ਜੀ, ਗੱਲ ਤਾਂ
ਹਾਂਜੀ ਮਾਤਾ ਜੀ।
ਇੱਧਰ ਕੀ ਕਰਨ ਆਇਆ ਸੀ ਇੱਥੇ ਤੂੰ?
ਸੁਣੋ ਇੱਕ ਮਿੰਟ।
ਇੱਥੇ ਮੰਮੀ ਕੁਛ ਨਹੀਂ ਗਾ,
ਭੈਣ ਜੀ ਵਿੱਚੋਂ
ਕੀ ਕਰਨ ਆਇਆ ਤੂੰ ਇੱਥੇ?
ਕੋਈ ਜੱਟੂ ਨਾਲ ਆਇਆ।
ਭੈਣ ਜੀ, ਹੱਥ ਜੋੜਦੇ, ਗੱਲ ਸੁਣੋ ਇੱਕ ਮਿੰਟ।
ਮੈਂ ਪੁੱਛਦੀ ਪਈ ਆ।
ਉਹੀ ਦੱਸਦਾ ਪਿਆ, ਜੱਟੂ ਨਹੀਂ ਮੁੰਡਾ ਜਿਹੜਾ ਕੱਲ ਡੈਪਰ ਫੜਿਆ, ਮੈਨੂੰ ਕਹਿੰਦਾ ਪੈਸੇ ਲੈਣ ਆਣੇ ਆ।
ਤੂੰ ਕਿਸੇ ਦੇ ਨਾਲ ਕੀ ਲੈਣ ਆਇਆ ਹੈ?
ਡਰ ਤਾਂ ਮੈਂ ਡੈਪਰ ਫੜਿਆ।
ਨਹੀਂ, ਡਾਇਪਰ ਪੰਦਰਾਂ ਕਿਲੋਮੀਟਰ ਦੂਰੋਂ ਲੈਣ ਆਏ ਤੁਸੀਂ?
ਇੰਨੀ ਦੂਰ ਡਾਈਪਰ ਕਿਹੜੇ ਮਿਲਦੇ ਆ?
jalandhar west 'ਚ ਤੁਸੀਂ ਦੱਸ ਰਹੇ ਹੋ ਰਹਿੰਦੇ ਹੋ, ਨਾਰਥ 'ਚ ਤੁਸੀਂ ਆ ਕੇ ਚੋਰੀਆਂ ਕਰ ਰਹੇ ਹੋ।
ਕਿੱਥੇ ਤੂੰ? ਤਿਲਕ ਨਗਰ ਕਿੱਥੇ ਹੈਗਾ? ਘਾਹ ਮੰਡੀ ਦੇ ਕੋਲ ਤਿਲਕ ਨਗਰ ਆ, ਉਥੋਂ ਇੱਥੇ ਕਿਹੜੇ ਡਾਈਪਰ ਲੈਣੇ ਆ?
ਭਾਈ, ਮੰਮੀ ਨਾਲ ਗੱਲ ਕਰ, ਮੰਮੀ ਦੱਸ ਰਿਹਾ ਕੀ ਹੋਇਆ ਭਾਈ।
ਕਿਹੜੇ ਇੱਧਰ?
ਡਾਈਪਰ ਘਰ ਲੈ ਕੇ ਰੱਖਿਆ ਹੈ, ਕਿਸੇ ਮੁੰਡਾ ਕੋਈ ਬੁਲਾ ਕੇ ਲਿਆਇਆ।
ਕਿਹੜਾ ਮੁੰਡਾ ਕਿਹੜਾ ਸੀਗਾ?
ਜੱਟੂ ਭਾਈ।
ਜੱਟੂ ਕਿੱਥੇ ਦਾ ਰਹਿੰਦਾ?
ਤਿਲਕ ਨਗਰ ਦਾ ਭਾਈ।
ਹੋਰ ਕੌਣ ਨਾਲ ਸੀਗਾ?
ਬਸ ਭਾਈ, ਉਹ ਇੱਕ ਉਹਨੇ ਰਸਤੇ ਇੱਥੇ ਮੋੜ ਤੇ ਮੁੰਡਾ ਮਿਲਿਆ ਉਹਨੂੰ, ਉਹਨੂੰ ਇੱਧਰ ਲੈ ਗਿਆ। ਸੌਰਵ ਸੌਰਵ ਨਾਮ ਲੈਂਦਾ ਪਿਆ ਸੀ ਉਹਦਾ, ਉਹ ਨਹੀਂ ਜਾਣਦਾ।
ਇੱਧਰੋਂ ਸੁਣਾ ਗਿਆ। ਨਹੀਂ, ਨਸ਼ਾ ਵਗੈਰਾ ਕਰਦੇ ਤੁਸੀਂ?
ਨਹੀਂ ਭਾਈ।
ਤੇ ਫਿਰ ਇੱਥੇ ਹੀ ਕਰਨਾ ਇਹ?
ਇੱਥੇ ਭਾਈ ਉਹ ਆਇਆ, ਪੈਸੇ ਦੇ ਕਹਿਣ ਆਇਆ ਸੀਗਾ, ਇੱਥੇ ਕੋਈ ਗੱਲ ਕਰਦਾ ਪਿਆ ਸੀਗਾ।
ਕਾਹਦਾ ਪੈਸਾ, ਕਿਹਦਾ?
ਕਹਿੰਦਾ ਮੇਰੀ ਦਿਹਾੜੀ ਆ, ਜਿੱਦਾਂ ਕੰਮ ਕਰਦੇ ਭਾਈ ਠੇਕੇਦਾਰ ਹੋ ਕੇ ਇੱਦਾਂ ਕੁਝ ਕਹਿਣਾ।
ਨਹੀਂ, ਕਿਸ ਚੀਜ਼ ਦੇ ਪੈਸੇ? ਪੈਸੇ ਉਹ ਕਹਿੰਦੇ ਮੋਟਰਸਾਈਕਲ ਚੱਕ ਰਹੇ ਸੀਗੇ।
ਜਿੱਦਾਂ ਭਾਈ ਆਪਾਂ ਕੰਮ ਕਰਦੇ ਨਾ, ਦਿਹਾੜੀ ਲੈਂਦੇ, ਉੱਦਾਂ ਉੱਥੇ ਆਪਾਂ ਗੱਲ ਕਰਦੇ ਪਏ ਸੀਗੇ, ਮੈਂ ਭਾਈ ਉੱਥੇ ਖੜਾ ਸੀਗਾ।
ਕਿਸ ਚੀਜ਼ ਦੀ ਦਿਹਾੜੀ ਲਾਉਂਦੇ ਤੁਸੀਂ? ਦਿਹਾੜੀ ਕਿਸ ਚੀਜ਼ ਦੀ ਲਾਉਂਦੇ ਹੋ?
ਭਾਈ ਉਹੀ ਕੰਮ ਕਰਦਾ ਵਾ।
ਨਹੀਂ, ਕਿਸ ਚੀਜ਼ ਦਾ ਕੰਮ ਕਰਦੇ ਹੋ? ਉਹੀ ਪੁੱਛ ਰਿਹਾ, ਕੰਮ ਕਾਹਦਾ ਹੈ?
ਟੈਂਟ ਟੁੰਟ ਦਾ ਭਾਈ ਉਹ ਟੈਂਟ ਟੁੰਟ ਦਾ।
ਹੈ ਟੈਂਟ ਦਾ ਕੰਮ ਕਰਦੇ ਹੋ? ਟੈਂਟ ਇੱਥੇ ਦੀ ਕੋਈ ਗਲੀ 'ਚ ਵੀ ਟੈਂਟ ਲੱਗੇ ਨਾ, ਕੋਈ ਪ੍ਰੋਗਰਾਮ ਹੈ ਇੱਥੇ।
ਭਾਜੀ ਮੇਰੀ ਗੱਲ ਤਾਂ ਸੁਣ ਲਓ, ਜਿੱਦਾਂ ਉਹਨੇ ਮੈਨੂੰ ਕਿਹਾ ਵਾ।
ਇਹਦੇ ਪਾਪਾ ਦੀ ਸਾਈਕਲਾਂ ਦੀ ਦੁਕਾਨ, ਸਾਡੀ ਸਾਈਕਲਾਂ ਦੀ ਦੁਕਾਨ ਹੈ।
ਮਾਤਾ, ਲੜਕਾ ਤੁਹਾਡਾ ਇੱਥੇ ਮੋਟਰਸਾਈਕਲ ਚੱਕਣ ਲੱਗਾ ਸੀਗਾ, ਮੱਲੇ ਵਾਲਿਆਂ ਨੇ ਫੜਿਆ ਨੂੰ।
ਮੋਟਰਸਾਈਕਲ ਚੱਕ ਰਹੇ, ਤਿੰਨ ਬੰਦੇ ਹੋਰ ਨਾਲ ਆ ਮਾਤਾ ਜੀ।
ਇਹ ਕੰਮ ਨਹੀਂ ਕਰਦਾ ਹੈਗਾ ਕੋਈ ਏਦਾਂ ਦੇ, ਕਿਉਂਕਿ ਮੇਰੇ ਨੂੰ ਆਪਣੇ ਬੱਚੇ ਨੂੰ ਪਤਾ ਹੈ। ਉਹ ਨਾਲ ਉਹ ਸ਼ਰਾਰਤ ਕਰਦੇ ਹੁਣ ਪਤਾ ਨਹੀਂ, ਪਰ ਇਹ ਨਹੀਂ ਕਰਦਾ।
ਨਹੀਂ, ਉਹ ਦੇਖੋ
ਮੌਕੇ ਤੇ ਤਾਂ ਇਹੋ ਹੀ ਫੜਿਆ ਗਿਆ ਨਾ,
ਮੌਕੇ ਤੇ ਫੜਿਆ ਗਿਆ ਨਾ।
ਉਹ ਨਾਲ ਇਹਨਾਂ ਦੇ ਆਇਆ ਹੁਣ ਕੁਝ ਖੜਾ ਹੋਏਗਾ, ਪਰ ਇਹ ਕੰਮ ਇਹ ਨਹੀਂ ਕਰਦਾ ਹੈਗਾ।
ਮੌਕੇ ਤੇ ਤਾਂ ਇਹ ਫੜਿਆ ਗਿਆ ਨਾ। ਹੁਣ ਇਹਦੇ ਮੂੰਹ ਤੇ ਤਾਂ ਲਿਖਿਆ ਨਹੀਂ ਕਿ ਮੋਟਰਸਾਈਕਲ ਤੇ ਸਾਡੇ ਖੁਦ ਆਪਣੇ ਰੰਗੇ ਹੱਥੀਂ ਇਹਨੂੰ ਫੜਿਆ।
ਛੇ ਸਾਲ ਪਹਿਲਾਂ ਸਾਡਾ ਮੋਟਰਸਾਈਕਲ ਚੱਕਿਆ ਗਿਆ ਪਹਿਲਾਂ, ਛੇ ਸਾਲ ਪਹਿਲਾਂ ਮੋਟਰਸਾਈਕਲ ਚੱਕਿਆ ਗਿਆ ਉੱਥੋਂ ਕਚਹਿਰੀ ਰੁਪਏ।
ਹਾਂਜੀ ਭਾਈ, ਅਸੀਂ ਵੀ ਮਾਤੜ ਸਾਥੀ ਬਾਜੀ, ਅਸੀਂ ਵੀ ਮਾਤੜ ਸਾਥੀ ਬਾਜੀ
ਗੱਲ ਸੁਣ ਇੱਕ ਮਿੰਟ,
ਤੇ ਮਾਤਾ ਜੀ ਜਿਹਦਾ
ਬੰਦੇ ਆ, ਪਰ ਇਹ ਕੰਮ ਇਹ ਨਹੀਂ ਕਰਦਾ ਹੈਗਾ।
ਗੱਲ ਤਾਂ ਸੁਣ ਇੱਕ ਮਿੰਟ ਮੇਰੀ, ਗੱਲ ਸੁਣ ਇੱਕ ਮਿੰਟ ਮੇਰੀ।
ਨਹੀਂ ਮਾਤਾ ਜੀ, ਜਿਹਦਾ ਚੱਕਿਆ ਜਾਂਦਾ ਉਹ ਕਿਹੜਾ ਬੜੇ ਲੈਂਡਲੋਰਡ ਹੈ ਜੀ, ਉਹ ਵੀ ਮਾਤੜ
ਨਹੀਂ ਲੈਣ ਲਾਉਣ ਨਹੀਂ, ਮੈਂ
ਉਹ
ਸਾਥੀ ਨੇ।
ਕਿਸ਼ਤਾਂ 'ਚ ਮੁੜ ਕੇ ਇਹ ਲਿਆ।
ਤਾਂ ਹੈਗੇ ਆ, ਪਰ ਏਦਾਂ ਪਤਾ ਨਾ ਸਾਡਾ ਮੁੰਡਾ ਏਦਾਂ ਦੇ ਕੰਮ ਨਹੀਂ ਕਰਦਾ।
ਤੇ ਮੈਂ ਤੁਹਾਡਾ ਮੁੰਡਾ ਉਹਨਾਂ ਨਾਲ ਕਰਦਾ ਕੀ ਸੀ ਜੀ?
ਨਹੀਂ ਨਹੀਂ, ਉਹਨਾਂ ਕੀ ਇੱਥੇ ਮੇ- ਮੇਲਾ ਦੇਖਣਾ ਆਇਆ ਸੀ ਇੱਥੇ?
ਇਹ ਇਹ ਨਹੀਂ ਕੀ ਕਰਨਾ ਹੈ ਹੁਣ ਇਹਨੂੰ ਇਹਨੂੰ ਪਤਾ ਹੋਣਾ, ਇਹਨੂੰ ਮੈਂ ਪੁੱਛਦੀ ਆ ਕੀ ਕਰਨਾ ਆਇਆ ਇੱਥੇ, ਕੀ ਕਰਨਾ ਆਇਆ ਇੱਥੇ ਤੂੰ?
ਪੁੱਛੋ ਉਹਨੂੰ ਫੇਰ ਕੀ ਕਹਿੰਦਾ।
ਸੋ ਦੇਖ ਸਕਦੇ ਹੋ ਮੌਕੇ ਦੇ ਮੁੰਡੇ ਦੇ ਮਾਤਾ ਜੀ ਪਹੁੰਚ ਚੁੱਕੇ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਪਠਾਨਕੋਟ ਬਾਈਪਾਸ ਦੇ ਲਾਗੇ ਦੀਆਂ, ਹਰਗੋਬਿੰਦ ਨਗਰ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ। ਮੌਕੇ ਤੇ ਲੜਕੇ ਦੀ ਮਾਤਾ ਪਹੁੰਚ ਗਈ, ਲੜਕਾ ਤਿਲਕ ਨਗਰ ਦਾ ਦੱਸਿਆ ਜਾ ਰਿਹਾ ਜੀ। ਤਿੰਨ ਬੰਦੇ ਨਾਲ ਸੀਗੇ ਤਾਂ ਮੌਕੇ ਤੇ ਮੋਟਰਸਾਈਕਲ ਜਿਹੜਾ ਚੱਕ ਰਹੇ ਸੀ ਤਾਂ ਸਰਦਾਰ ਜੀ ਹੋਣਾ ਨੇ ਜਿਹੜਾ, ਪਰ ਦੇਖੋ ਕਿਤੇ ਨਾ ਕਿਤੇ ਆ ਕੇ ਜਿਹੜਾ ਮਾਵਾਂ ਨੂੰ ਜਿਹੜਾ ਆ ਕੇ ਜਿਹੜਾ ਇਸ ਚੀਜ਼ ਦਾ ਖਮਿਆਜਾ ਜਿਹੜਾ ਘਰਦਿਆਂ ਨੂੰ ਭੁਗਤਣਾ ਪੈਂਦਾ ਜਦੋਂ ਬੱਚੇ ਕੋਈ ਮਾੜਾ ਕੰਮ ਕਰਦੇ ਨੇ।
ਅੰਕਲ ਜੀ, ਚਾਬੀ ਇਹ ਲਾ ਰਿਹਾ ਸੀਗਾ।
ਦੇਖ ਸਕਦੇ ਹੋ
ਤਿੰਨੇ ਮੁੰਡੇ ਮੋਟਰਸਾਈਕਲ ਤੇ ਬੈਠੇ ਸੀਗੇ ਮੇਰੇ ਵਾਲੇ ਤੇ, ਤਿੰਨੇ ਮੁੰਡੇ ਮੋਟਰਸਾਈਕਲ ਤੇ ਬੈਠੇ ਸੀ।
ਅੱਛਾ ਅੱਛਾ।
ਜਦ ਮੈਂ ਡੋਗੀ ਆਪਣੇ ਘੁਮਾਉਣ ਬਾਹਰ ਨਿਕਲਿਆ ਨਾ, ਤੇ ਦੋ ਉਧਰ ਦੌੜ ਗਏ, ਇੱਕ ਇੱਧਰ ਆਪਣਾ ਮੋਟਰਸਾਈਕਲ ਖੋਲਣ ਲੱਗਿਆ ਆ ਕੇ।
ਹੂੰ।
ਜਦੀ ਮੈਨੂੰ ਫੜ ਲਿਆ ਉਸਨੇ, ਆਪਾਂ ਛੱਡਿਆ ਨੀ ਇਹਨੂੰ।
ਉਹਦੇ ਉਹ ਸਰਦਾਰ ਜੀ ਹੁਣ
ਆ ਚਾਬੀ ਇਹਦੇ ਮੇਰੀ ਮੇਰੇ ਕੋਲ ਆ।
ਤਾਂ ਨਾ ਤਾਂ ਤੇਰਾ ਬੱਚਾ ਨਾ ਤੂੰ ਨਹੀਂ ਕੀਤਾ, ਤੂੰ ਇਹਨਾਂ ਨੂੰ ਕੀ ਲੈ ਕੇ ਆਇਆ?
ਆਹ ਜਿਹੜੇ ਕਾਗਜ਼ ਇਹਦੇ ਮੋਟਰਸਾਈਕਲ ਦੇ ਆ ਦੇਖੋ, ਆਹ ਜਿਹੜੇ ਕਾਗਜ਼ ਇਹਦੇ ਮੇਰੇ ਮੋਟਰਸਾਈਕਲ ਮੇਰੇ ਕੋਲ ਆ, ਆਹ ਦੇਖੋ।
ਤੂੰ ਵਿਹਲਾ ਬੈਠਾ ਕਰ,
ਪੁਲ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਤੂੰ ਠੇਕੇਦਾਰੀ ਲਈ ਲੋਕਾਂ ਨੇ।
ਪੁਲਿਸ ਨੂੰ ਤਾਂ ਇਹਦੀ ਪੁਲਿਸ ਆਈ ਨਹੀਂ ਤੱਕ।
ਪੁਲਿਸ ਆ ਰਹੀ ਹੈ ਜੀ। ਕਿਹੜਾ ਥਾਣਾ ਸਰ ਲੱਗਦਾ? ਅੱਠ ਨੰਬਰ ਡਿਵੀਜ਼ਨ। ਸੋ ਥਾਣਾ ਡਿਵੀਜ਼ਨ ਨੰਬਰ ਅੱਠ ਦਾ ਏਰੀਆ ਪੈਂਦਾ ਜਿੱਥੇ ਸਾਰੀ ਇਹ ਘਟਨਾ ਹੋਈ ਹੈ। ਔਰ ਤਿੰਨ ਬੰਦੇ ਜਿਹੜੇ ਦੱਸੇ ਜਾ ਰਹੇ ਆ ਸਰਦਾਰ ਜੀ ਹੁਣਾਂ ਵੱਲੋਂ ਕਿ ਤਿੰਨ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਜਿਹੜੀ ਘਟਨਾ ਨੂੰ ਸਾਰਾ ਅੰਜਾਮ ਦਿੱਤਾ ਜਾ ਰਿਹਾ ਸੀ। ਮੌਕੇ ਤੇ ਮੋਟਰਸਾਈਕਲ ਜਿਹੜਾ ਘਰ ਦੇ ਬਾਹਰ ਖੜਾ ਸੀ ਔਰ ਕਿੰਨਾ ਬੰਦਾ ਮਿਹਨਤ ਕਰਕੇ ਕੋਈ ਬਾਈ ਚੀਜ਼ ਲੈਂਦਾ। ਔਰ ਸਰਦਾਰ ਜੀ ਕਹਿੰਦੇ ਮੇਰਾ ਪਹਿਲਾਂ ਵੀ ਇੱਕ ਵਾਰੀ ਹੋ ਚੁੱਕੀ, ਮੇਰੇ ਨਾਲ ਚੋਰੀ ਹੋਈ ਹੈ ਔਰ ਜਿਹੜਾ ਕਚਹਿਰੀਆਂ ਲੱਗ ਗਿਆ ਤੇ ਅੱਜ ਮੇਰੇ ਘਰ ਦੇ ਬਾਹਰੋਂ ਹੀ ਜਿਹੜੀ ਵਾਰਦਾਤ ਹੋਣ ਲੱਗੀ ਸੀ ਤਾਂ ਮੌਕੇ ਤੇ ਹੀ ਇੱਕ ਵਿਅਕਤੀ ਨੂੰ ਫੜਿਆ ਤੇ ਬਾਕੀ ਦੋ ਜਿਹੜੇ ਰਫੂ ਚੱਕਰ ਹੋ ਗਏ। ਬਾਈ ਦੂਜੇ ਦਾ ਕੀ ਨਾਮ ਆ ਲੜਕਿਆਂ ਦੇ
ਇਹ ਨਾਮ ਕੀ ਆ?
ਭਾਈ ਜੱਟੂ ਨਾਲ ਆਇਆ ਸੀਗਾ, ਇੰਨਾ ਪਤਾ ਮੈਨੂੰ।
ਜਿਹੜੇ ਦੋ ਗੱਟੂ ਤੇ ਤੀਜਾ ਕਿਹੜਾ?
ਦੇਖ ਜੱਟੂ ਦੂਜਾ ਸੌ ਆ, ਇਹਨੂੰ ਪਤਾ ਸਾਰਾ ਹੀ ਨੰਬਰ।
ਤੀਜਾ ਕੋਈ ਸੌਰਵ ਨਾਮ ਦਾ ਮੁੰਡਾ ਉਹਨੇ ਵਿੱਚ ਬਿਠਾਇਆ ਸੀਗਾ।
ਸੌਰਵ, ਉਹ ਕਿੱਥੇ ਰਹਿੰਦਾ?
ਉਹਦਾ ਨੀ ਭਾਈ ਪਤਾ, ਉਹ ਇੱਥੋਂ ਰਸਤੇ 'ਚ ਚੱਕਿਆ ਸੀਗਾ ਮੋੜ।
ਯਾਰ ਤੂੰ ਤਿੰਨ ਬੰਦੇ ਇੱਕ ਚੀਜ਼ ਹੋਏ, ਤੂੰ ਕਿਉਂ ਲੁਕਾਉਣਾ ਪਿਆ? ਤੇਰੇ ਨਾਲ ਤਿੰਨ ਜਣੇ ਸੀਗੇ ਤੁਸੀਂ ਟੋਟਲ ਲੈਣੇ ਤੇ ਮੈਂ ਤੈਨੂੰ ਤੀਜੇ ਬੰਦੇ ਦਾ ਪਤਾ ਹੀ ਨਹੀਂ ਰਹਿੰਦਾ ਕਿੱਥੇ ਉਹ।
ਆਪਾਂ ਭਾਈ ਰੋਡ ਤਿੰਨ ਜਣੇ ਆ। ਮੈਂ ਜੱਟੂ ਨੂੰ ਜਾਣਦਾ ਭਾਈ, ਫਸਟ ਟਾਈਮ ਮਿਲਿਆ ਉਹਨੂੰ, ਕਹਿੰਦਾ ਮੈਨੂੰ ਜਾਣਦਾ, ਪੌਦੇ ਕੋਲ ਜਾਣਾ।
ਤੇ ਗੱਟੂ ਕਿੱਥੇ ਰਹਿੰਦਾ?
ਨਹੀਂ ਪਤਾ ਮੈਨੂੰ, ਆਪਣੇ ਮੁੰਡੇ ਦਾ ਪਤਾ।
ਤਿਲਕ ਨਗਰ ਭਾਈ, ਤਿਲਕ।
ਗੱਟੂ ਤਿਲਕ ਨਗਰ ਰਹਿੰਦਾ।
ਹਾਂਜੀ।
ਉਹ ਕਾਹਦਾ ਕੰਮ ਕਰਦਾ?
ਉਹ ਭਾਈ ਦਾ ਟੈਂਟ ਟੁੱਟ ਦਾ ਕੰਮ, ਉਹਦਾ, ਮੇਰਾ ਸਾਈਕਲਾਂ ਦਾ ਕੰਮ ਆ।
ਤੇ ਫਿਰ ਉਹਨੇ ਚਾਬੀ ਕਿਉਂ ਲਾਈ ਮੋਟਰਸਾਈਕਲ ਨੂੰ ਇਹਨਾਂ ਦੇ?
ਭਾਈ ਮੈਂ ਬੈਠਾ ਸੀਗਾ ਬਸ।
ਚਾਬੀ ਲਾਈ ਸੀ?
ਨਹੀਂ ਭਾਜੀ।
ਕਿੱਥੇ ਬੈਠਾ ਤੂੰ, ਕਿੱਥੇ ਬੈਠਾ ਸੀ?
ਮੈਂ ਭਾਈ ਇਹ ਮੋਟਰਸਾਈਕਲ ਮੇਰਾ ਇੱਥੇ ਲੱਗਾ ਸੀਗਾ, ਮੈਂ ਉੱਥੇ ਬਹਿ ਗਿਆ।
ਨਹੀਂ, ਤੁਹਾਡਾ ਇਸ ਗਲੀ 'ਚ ਕੀ ਕੰਮ ਸੀ?
ਉਹ ਭਾਈ ਅੱਗੇ ਮੋੜ ਤੇ ਘਰ ਆ ਕਿਸੇ ਦਾ, ਉੱਥੇ ਆਇਆ ਸੀ ਉਹ।
ਨਹੀਂ, ਉਸ ਗਲੀ 'ਚ ਆਇਆ ਫਿਰ ਉਹਦੇ ਮੋੜ ਤੇ ਬਹਿ ਨਹੀਂ ਸਕਦੇ ਤੁਸੀਂ?
ਭਾਈ ਮੈਨੂੰ ਕਹਿੰਦਾ ਇੱਥੇ ਰੁਕ ਜਾ, ਮੇਰਾ ਮੋਟਰਸਾਈਕਲ ਉੱਧਰ ਲੱਗਾ ਸੀਗਾ।
ਯਾਰ ਆਹ ਦੇਖਣਾ ਇਹ ਤੇ ਉਹ ਜਗ੍ਹਾ 'ਚ ਕਿੰਨਾ ਫਰਕ ਆ। ਉਹ ਘਰ ਕਿੱਥੇ ਆ, ਇਹ ਘਰ ਕਿੱਥੇ ਆ? ਮੋਟਰਸਾਈਕਲ ਤੇਰਾ ਇੱਥੇ ਖੜਾ ਕੀਤਾ, ਆ ਤੇਰਾ ਮੋਟਰਸਾਈਕਲ ਆ, ਫਿਰ ਤੂੰ ਇੱਥੇ ਕਿਉਂ ਨਹੀਂ ਬੈਠਾ, ਉੱਥੇ ਕਿਉਂ ਬੈਠਾ?
ਹਾਂਜੀ। ਭੁਲੇਖਾ ਲੱਗਾ, ਮੈਂ ਉੱਥੇ ਏਦਾਂ ਬੈਠਾ ਉੱਠਣ ਲੱਗਾ।
ਫੇਰ ਨੰਬਰ ਨਹੀਂ ਪਤਾ
ਏਦਾਂ ਕਿਹੜਾ ਤੈਨੂੰ ਭੁਲੇਖਾ ਲੱਗ ਗਿਆ ਜਿਹੜਾ ਤੂੰ ਮੋਟਰਸਾਈਕਲ ਹੀ ਭੁੱਲ ਗਿਆ?
ਮੈਂ ਭਾਈ ਮੈਂ
ਤੇਰਾ ਕਿਹੜਾ?
ਫੇਰ ਇਹਨੂੰ ਨੰਬਰ ਨਹੀਂ ਪਤਾ ਮੋਟਰਸਾਈਕਲ ਦਾ।
ਉੱਠਣ ਲੱਗਾ।
ਇਹਨੂੰ ਇਹਨੂੰ ਮੋਟਰਸਾਈਕਲ ਦਾ ਆਪਣਾ ਨੰਬਰ ਨਹੀਂ ਪਤਾ।
ਮਾਤਾ ਏਦਾਂ ਹੀ ਭੁਲੇਖਾ ਲੱਗ ਜਾਂਦਾ ਜੀ, ਕਿਤੇ ਚੀਜ਼ ਬੰਦਾ ਭੁੱਲ ਜਾਂਦਾ ਆਪਣੀ।
ਪੁੱਛੋ ਨੰਬਰ ਕਿੰਨਾ ਨਾ।
ਨਹੀਂ ਭਾਜੀ, ਓਦਾਂ ਦੀ ਤਬੀਅਤ ਠੀਕ ਨਹੀਂ ਹੈਗੀ
ਭਾਜੀ, ਹਾਂ ਭਾਜੀ,
ਨਹੀਂ ਨਹੀਂ, ਤਬੀਅਤ ਇਹਨੇ ਮਾਤਾ ਕਿਸੇ ਦੇ ਮੋਟਰਸਾਈਕਲ ਹੀ ਬਹਿ ਜਾਣਾ, ਫਿਰ ਆਪਾਂ ਤਬੀਅਤ
ਦਵਾਈ।
ਭਾਜੀ ਗੱਲ ਤਾਂ ਸੁਣੋ, ਇਹਨੂੰ ਆਪਣੇ ਮੋਟਰਸਾਈਕਲ ਨੰਬਰ ਪੁੱਛੋ ਕੀ ਆ।
ਦੇਖ ਰਹੇ ਸੀ। ਕਿਉਂਕਿ ਆਪਾਂ ਅੱਜ ਪਰਦਾ ਪਾਣਾ ਹੈ, ਕੱਲ ਨੂੰ ਫੇਰ ਅੱਗੋਂ ਜਾ ਕੇ
ਪੁੱਛੋ ਸਹੀ, ਕਹਿੰਦਾ ਮੇਰੇ
ਨਹੀਂ ਪੜਦਾ ਪਾਉਂਦੇ,
ਦੇਖੋ।
ਪਾਪਾ ਦਾ ਮੋਟਰਸਾਈਕਲ ਆ।
ਸਾਨੂੰ ਵੀ ਪਤਾ। ਮੇਰਾ ਇੱਕੋ ਇੱਕੋ ਮੁੰਡਾ, ਮੇਰੇ ਇੰਨੇ ਉਹ ਮੁੰਡੇ ਨਹੀਂ ਹੈਗੇ ਜਿਹੜੇ ਮੈਂ ਪੜਦੇ ਪਾਣੇ ਆ।
ਨਹੀਂ ਨਹੀਂ ਮਾਤਾ ਜੀ ਦੇਖੋ, ਪਰ ਏਦਾਂ ਏਦਾਂ ਹੋ ਸਕਦਾ ਮਾਤਾ ਜੀ?
ਭੈਣ ਜੀ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ।
ਮੈਂ ਆਪਣਾ ਬੱਚਾ ਖਰਾਬ ਖੜੋ ਕਰਨਾ ਹੈ ਜਾਂ ਕਿੱਦਾਂ?
ਓਹੋ, ਕਿੰਨੀ ਵਾਰ ਲਗਾਉਂਗੇ ਤੁਸੀਂ ਇਹਨੂੰ?
ਸਾਡਾ ਤੁਹਾਨੂੰ ਹੀ ਹੋਣਾ ਅੱਗੋਂ ਦਾ ਦਿਲ ਖੁੱਲੂਗਾ ਚੋਰੀਆਂ ਕਰਨੇ ਦਾ।
ਇਹਨੂੰ ਪੁੱਛੋ ਨੰਬਰ ਕੀ ਆ ਮੋਟਰਸਾਈਕਲ ਦਾ। ਇਹ ਉੱਤੇ ਬੈਠਾ ਸੀ ਮੋਟਰਸਾਈਕਲ ਆਪਣੇ ਤੇ। ਕਿਹਦਾ ਕਿਹੜਾ ਕਿਹਦਾ
ਕੀ ਨੰਬਰ ਮੋਟਰਸਾਈਕਲ ਦਾ?
ਮਾਤਾ, ਇਹ ਮੋਟਰਸਾਈਕਲ ਤੁਹਾਡਾ ਵਾ?
ਨਹੀਂ ਪਤਾ। ਤੇ ਇਹ ਇਹ ਵੀ ਚੋਰੀ ਦਾ
ਇਹ ਮੋਟਰਸਾਈਕਲ ਦਾ ਨੰਬਰ ਨਹੀਂ ਪਤਾ ਤੈਨੂੰ?
ਨੋਟ ਨਹੀਂ
ਮੋਟਰਸਾਈਕਲ, ਇਹ
ਇਹ ਚੋਰੀ ਦਾ ਤਾਂ ਨਹੀਂ
ਕੀਤਾ ਭਾਈ। ਭਾਈ ਆਪਣਾ ਵਾ
ਇਹ ਮੋਟਰਸਾਈਕਲ ਕਪੂਰਥਲੇ ਦਾ ਹੈਗਾ,
ਹੈ?
ਡੈਡੀ ਦਾ, ਡੈਡੀ ਦਾ ਮੇਰੇ।
ਤੇ ਤੈਨੂੰ ਮੋਟਰਸਾਈਕਲ ਦਾ ਨੰਬਰ ਹੀ ਨਹੀਂ ਪਤਾ, ਡੈਡੀ ਚਲਾਉਣਾ ਪਿਆ।
ਇਹ ਕਪੂਰਥਲੇ ਦਾ ਮੋਟਰਸਾਈਕਲ ਆ, ਪੀ ਬੀ ਜ਼ੀਰੋ ਨੌ ਹੈਗਾ।
ਅੱਛਾ, ਕਪੂਰ। ਸੋ ਬਿਲਕੁਲ ਜੀ, ਪੀ ਬੀ ਜ਼ੀਰੋ ਨੌ ਨੰਬਰ ਮੋਟਰਸਾਈਕਲ ਹੈ ਵਾਲਾ, ਤੁਹਾਨੂੰ ਦਿਖਾਣੇ ਆ ਜਿੱਥੇ ਤਸਵੀਰਾਂ ਜਿਹੜੀਆਂ ਸਾਂਝੇ ਕਰ ਰਹੇ ਹਰਗੋਬਿੰਦ ਨਗਰ ਤੋਂ। ਵੱਡੀ ਖਬਰ ਆ ਦੇਰ ਰਾਤ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਆਹ ਨੰਬਰ ਹੈ ਜੀ ਪੀ ਬੀ ਜ਼ੀਰੋ ਅੱਠ ਪੀ ਤਰਵੰਜਾ ਇਕੱਤੀ, ਜਿਹੜਾ ਪਿਛਲਾ ਇੱਕ ਆ ਉਹ ਵੀ ਮਿਟਿਆ ਪਿਆ।
ਨੰਬਰ ਪਲੇਟ ਵੀ ਸਹੀ ਨਹੀਂ ਹੈਗੀ ਜੀ, ਨੰਬਰ ਵੀ ਪੂਰੇ ਹੈ ਨਹੀਂਗੇ।
ਔਰ ਤਿੰਨ ਬੰਦੇ ਜਿਹੜੇ ਲੜਕੇ ਆਏ ਆ, ਪਰ ਉੱਤੋਂ ਹੁਣ ਉਹਦੇ ਘਰ ਦੇ ਆ ਗਏ ਨੇ, ਪਰਿਵਾਰ ਆ ਗਿਆ। ਸਵਾਲੀਆ ਨਿਸ਼ਾਨ ਇਹ ਹੈ ਕਿ ਜਦੋਂ ਕੋਈ ਵੀ ਇਦਾਂ ਦੀ ਘਟਨਾ ਹੁੰਦੀ ਤਾਂ ਮਗਰ ਜਿਹੜਾ ਉਹਨਾਂ ਦੇ ਘਰ ਦੇ ਬਚਾਣ ਆ ਜਾਂਦੇ ਆ, ਤਾਂ ਜਿਹਦੇ ਕਰਕੇ ਕਾਫੀ ਲੋਕਾਂ ਦਾ
ਹੈ ਤੋ ਮਾਤੇ ਮੁੰਡਾ ਫੜਿਆ ਚੋਰੀ ਆ, ਉਹਨਾਂ ਨੇ ਮਹੱਲੇ ਵਾਲਿਆਂ ਨੇ ਫੜਿਆ ਵਾ।
ਤੁਹਾਨੂੰ ਚੋਰ ਨਜ਼ਰ ਆਉਂਦੀ ਮੈਂ? ਪਹਿਲਾਂ ਦੱਸੋ ਮੈਨੂੰ।
ਤੇ ਕਿਸੇ ਦੀ ਮੋਟਰਸਾਈਕਲ ਨਹੀਂ, ਚਾਬੀ ਕਿੱਦਾਂ
ਤਾਂ ਜੇ ਕਿਸੇ ਨਾਲ ਕੋਈ ਆ ਕੇ ਕੋਈ ਦੂਸਰਾ ਬੰਦਾ, ਕਿ ਤੁਸੀਂ ਸਭ ਨੂੰ ਚੋਰ ਬਣਾ ਦੋਗੇ ਫੜ ਕੇ?
ਤੇ ਤੁਹਾਡੇ ਮੁੰਡਾ ਮਾਤੇ ਫੜਿਆ ਗਿਆ ਜੀ।
ਮਾਦੇ, ਚਾਬੀ ਕਿੱਦਾਂ ਲਾ ਲੂਗਾ?
ਆਹ ਦੇਖੋ ਗੱਡੀ ਦੇ ਕਾਗਜ਼
ਹੂੰ
ਦਿਖਾਓ ਦਿਖਾਓ, ਚਾਬੀ ਕਿੱਦਾਂ ਲਾਊਗਾ ਮਾਤਾ ਤੁਹਾਡਾ ਇੱਕ ਮੁੰਡਾ ਕਿਸੇ ਮੋਟਰਸਾਈਕਲ ਨੂੰ?
ਚਾਬੀ ਭਾਈ ਲਾਈ ਵੀ ਨਹੀਂ, ਕੋਈ ਚੈੱਕ ਕਰ ਲਓ, ਕੋਈ
ਆਹ ਦੇਖ ਲਓ।
ਤੇ ਉਹ ਤੁਹਾਡੇ ਸਾਹਮਣੇ ਉਹ ਸਾਰੇ ਪਾਗਲ ਆ ਜਿਹੜੇ ਕਹਿ ਰਹੇ
ਮਿਲਣਾ ਕਰ ਦੋ ਮੈਨੂੰ ਕੋਈ।
ਇਹਦੀ ਇਹ ਇਹ ਵਾਲੀ ਸੀਟ ਤੇ ਕਿੱਲ ਲੱਗੇ ਜਿਹੜੇ ਤੂੰ ਦੂਜੇ ਤੇ ਬਹਿ ਗਿਆ ਜਾ ਕੇ, ਇੱਥੇ ਕੀ ਹੋਇਆ ਸੀ?
ਆ।
ਭਾਈ ਮੈਂ ਏਦਾਂ ਗੱਲ
ਆਹ ਦੇਖੋ ਗਾਈ ਹੈ
ਨਾਲ ਦੇ ਕਿਉਂ ਦੌੜੇ ਤੇਰੇ?
ਕਰਦੇ ਕਰਦੇ ਬਹਿ ਗਿਆ ਉੱਥੇ।
ਨਾਲ ਦੇ ਕੋ ਦੌੜੇ ਆ, ਉਹਨਾਂ ਨੂੰ ਫੋਨ ਕਰ, ਉਹਨਾਂ ਨੂੰ
ਇਹ ਦੱਸ ਮੈਨੂੰ, ਨਾਲ ਦੇ ਕਿਉਂ ਦੌੜੇ?
ਇਹ ਨਹੀਂ ਪਤਾ
ਫੋਨ ਕਰ ਉਹਨਾਂ ਨੂੰ।
ਹੈ ਮਾਤੇ, ਜੇ ਤੁਹਾਡਾ ਮੁੰਡਾ ਸੱਚਾ ਵਾ ਤੇ ਨਾਲ ਦੇ ਕਿਉਂ ਦੌੜੇ ਜੀ?
ਆਹ ਦੇਖੋ ਗੱਡੀ ਦਾ ਨੰਬਰ ਪਚਾਸੀ ਇਕੱਤੀ ਨੰਬਰ ਆ ਗੱਡੀ ਦਾ, ਦੇਖ ਲਓ।
ਕਿਹਦੇ ਨਾਮ ਤੇ ਆ ਮਾਤਾ ਜੀ, ਅਸੀਂ ਇਹ ਪੁੱਛ ਰਹੇ ਹਾਂ।
ਇਹਦੇ ਪਾਪਾ ਦੇ ਨਾਮ ਤੇ ਆ।
ਦਿਖਾਇਓ।
ਪਾਪਾ ਦੇ ਨਾਮ ਤੇ ਆ।
ਪਹਿਲਾਂ ਦੇ ਕਾਗਜ਼ ਹੋਰ ਦਿਖਾਉਂਦਾ ਪਿਆ ਸੀ।
ਨਹੀਂ ਭਾਈ, ਗੱਡੀ ਦਾ ਹੀ ਪੇਪਰ ਭਾਜੀ ਦੂਸਰੇ
ਉਹਦੇ ਕੋਲ ਤਾਂ ਕਾਗਜ਼ ਹੀ ਹੈ ਨਹੀਂ, ਉਹ ਤਾਂ ਕਾਗਜ਼ ਹੀ ਹੁਣ ਮੈਂ ਲੈ ਕੇ ਆਈ।
ਕੋਈ ਗਾਈ ਹੋਰ ਆ। ਆਹ ਦੇਖੋ ਕਿੰਨੇ ਕਾਗਜ਼ ਦਿੱਤੇ ਆ, ਆਹ ਕਿੰਨੇ ਕਾਗਜ਼ ਦਿੱਤੇ
ਕਿਹੜੇ ਕਾਗਜ਼ ਦਿਖਾਏ ਸਾਰੀ ਇਹਨਾਂ ਨੇ? ਸੋ ਪਹਿਲਾ ਕਾਗਜ਼ ਹੋਰ ਸੀ ਤਾਂ ਹੁਣ ਹੋਰ ਨਿਕਲ ਆਏ ਆ। ਆਹ ਦੇਖੋ, ਇਹ ਦਿਖਾਓ ਨਾ ਕਾਗਜ਼ ਕਿਹਦੇ ਨਾਮ ਤੇ।
ਉਹ ਦੇਣ ਨੇ ਬਿਆਨੇ ਕੋਈ ਸਾਰੇ
ਸਾਡੇ ਦੋ ਗੱਡੀਆਂ ਦੇ ਕਾਗਜ਼
ਸੋ ਬਹੁਤ ਹੰਗਾਮਾ ਹੋ ਰਿਹਾ ਜੀ, ਭਾਰੀ ਹੰਗਾਮਾ ਜਿਹੜਾ ਇੱਥੇ ਹੋ ਰਿਹਾ। ਔਰ ਤਸਵੀਰਾਂ ਦੇਖ ਸਕਦੇ ਹੋ ਤੁਹਾਨੂੰ ਜਿਹੜੀਆਂ ਪਠਾਨਕੋਟ ਚੌਂਕ ਦੇ ਨਾਲ ਹਰਗੋਬਿੰਦ ਨਗਰ ਆ, ਉੱਥੇ ਦੀਆਂ ਸਾਂਝੀਆਂ ਕਰ ਰਿਹਾ। ਥਾਣਾ ਅੱਠ ਦੇ ਅਧੀਨ ਸਾਰਾ ਇਹ ਮਾਮਲਾ, ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਇੱਥੋਂ ਇਤਲਾਹ ਦਿੱਤੀ ਗਈ ਹੈ ਮਹੱਲਾ ਨਿਵਾਸੀਆਂ ਵੱਲੋਂ। ਔਰ ਜਿਨ੍ਹਾਂ ਦਾ ਬਾਈਕ ਚੱਕ ਰਹੇ ਸਰਦਾਰ ਜੀ, ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਵਿਅਕਤੀ
ਕਰਕੇ ਲੈ ਕੇ ਹੋਰ ਘੁੰਮ ਲਾ ਜਾਂਦੀਆਂ ਦੋਸਤੀਆਂ।
ਨਹੀਂ ਮੈਨੂੰ ਕੀ ਪਤਾ
ਅੱਗ ਲੱਗੀ ਸੀ ਤੈਨੂੰ ਜਿਹੜੀ।
ਹੈਲੋ ਜੀ, ਆਰਸੀ।
ਮਾਤਾ ਜੀ ਆਪਾਂ ਮੰਨਦੇ ਤੁਹਾਡਾ ਮੁੰਡਾ ਬੇਕਸੂਰ ਆ, ਚਲੋ ਇਹਨੇ ਨਹੀਂ ਲਾਈ, ਇਹ ਦੂਜੇ ਮੁੰਡੇ ਕਿਉਂ ਨਹੀਂ ਬੁਲਾ ਰਹੇ ਇੱਥੇ?
ਹੁਣ ਦੌੜ ਹੀ ਗਏ ਤਾਂ ਕਿੱਦਾਂ ਬੁਲਾਏ ਤੋੜਾ?
ਤੇ ਮਾਤਾ ਜੀ ਫੋਨ ਕਰ ਲਵੇ, ਬੁਲਾਉਂਦੇ ਹੀ ਹੋਣੇ ਆ।
ਨਹੀਂ ਨਹੀਂ ਉਹਦੇ ਕੋਲ
ਫੋਨ ਹੀ ਹੈ ਨਹੀਂ ਉਹਦੇ ਕੋਲ,
ਹੈ
ਭਾਈ, ਨਾ ਉਹਦੇ ਕੋਲ ਫੋਨ ਹੈਗਾ ਨਾ ਮੇਰੇ ਕੋਲ, ਮੇਰਾ ਟੁੱਟ
ਉਹਦੇ ਕੋਲ ਫੋਨ ਨਹੀਂ ਹੈਗਾ।
ਚਲੋ ਪੁਲਿਸ ਪੁੱਛੇਗੀ ਆਪਣੇ ਕੋਲ, ਪੁਲਿਸ ਦਾ ਕੰਮ ਆ, ਪੁਲਿਸ ਆ ਰਹੀ, ਪੁਲਿਸ ਪੁੱਛੇਗੀ ਕਿਹੜੇ ਮੁੰਡੇ ਸੀਗੇ ਨਾਲ, ਕਿਹੜੇ ਨਹੀਂ ਸੀਗੇ।
ਗਿਆ ਵਾ। ਮੈਂ ਤਾਂ ਭਾਈ ਦਾ ਘਰ ਲਾਈ, ਮੈਨੂੰ ਇੰਨਾ ਪਤਾ ਵਾ।
ਭਾਜੀ ਕਿਵੇਂ ਦੇਖਦੇ ਹੋ ਸਰਦਾਰ ਜੀ, ਉਹ ਕਹਿ ਰਹੇ ਕਿ ਮੇਰਾ ਮੁੰਡਾ ਬੇਕਸੂਰ ਆ ਜੀ।
ਹਾਂਜੀ,
ਉਹ ਕਹਿੰਦੇ ਮੇਰਾ ਮੁੰਡਾ ਬੇਕਸੂਰ ਹੈ, ਇਹ ਕੋਈ ਏਦਾਂ ਦਾ ਕੰਮ ਕਰ ਹੀ ਨਹੀਂ ਸਕਦਾ।
ਨਹੀਂ ਬੇਕਸੂਰ ਹੈ, ਮੋਟਰਸਾਈਕਲ ਚੱਕਣ ਦਾ ਵਾਸਤੇ ਆਏ ਫਿਰ।
ਹੂੰ
ਮੈਂ ਛੇ ਸਾਲ ਪਹਿਲਾਂ, ਮੇਰੀ ਗੱਲ ਸੁਣੋ, ਛੇ ਸਾਲ ਪਹਿਲਾਂ ਮੋਟਰਸਾਈਕਲ ਚੱਕਿਆ ਜਾਂਦਾ, ਨਹੀਂ ਚੱਕਿਆ ਜਾਂਦਾ,
ਬਿਲਕੁਲ, ਅੱਜ ਤਾਂ ਚੱਕਣ ਤੋਂ ਪਹਿਲੇ ਫੜਿਆ ਗਿਆ,
ਆਹੀ ਨਾ
ਫਿਰ ਉਹਨੂੰ ਦੇ ਦੇ।
ਜੇ ਚੱਕਿਆ ਜਾਂਦਾ।
ਲੈ ਕੇ ਚਲੇ ਜਾਂਦਾ
ਜੇ ਸਹੀ ਟਾਈਮ ਤੇ ਫੜਿਆ, ਜੇ ਮੈਂ ਚੱਕ ਲੈਂਦੇ ਦਿੰਦੇ, ਮੇਰਾ ਪਹਿਲਾ ਮੋਟਰਸਾਈਕਲ ਨਹੀਂ ਅਜੇ ਤੱਕ ਆਇਆ। ਸੱਤਰ ਸੱਤਰ ਥਾਣੇ ਵਿੱਚ ਮੈਂ ਰਿਪੋਰਟ ਲਿਖਾਈ ਆ ਪਹਿਲਾਂ ਛੇ ਸਾਲ ਪਹਿਲਾਂ।
ਆ, ਬਾਅਦ ਵਿੱਚ ਬੰਦਾ ਕੰਪਲੇਂਟਾਂ ਜੋਗੇ ਰਹਿ ਜਾਂਦਾ, ਥਾਣੇ ਜਾਂਦਾ ਜੋਗਾ ਰਹਿ ਜਾਂਦਾ, ਮਿਲਦੀ ਨਹੀਂ ਜੀ।
ਤੇ ਫਿਰ ਕਮੇਟਾ ਹੋ ਰਹਿੰਦਾ, ਫਿਰ ਫਿਰ ਕੀ ਕਰਦੇ ਸੀ? ਇਹ ਅੱਠ ਨੰਬਰ ਪਹੁੰਚਦੇ ਜਾਂ ਹੋਰ ਪਾਸੇ ਪਹੁੰਚਦੇ, ਕੀ ਕਰਦੇ ਫਿਰ ਸੀ?
ਸੋ ਬਿਲਕੁਲ ਜੀ, ਜਿਨ੍ਹਾਂ ਦੀ ਚੀਜ਼ ਆ ਉਹ ਤਾਂ ਪਰੇਸ਼ਾਨ ਹੋਣਗੇ ਹੀ ਹੋਣਗੇ।
ਪੰਜ ਸਿਰਫ ਸਿਰਫ ਦੋ ਮਿੰਟ ਦੀ ਗੱਲ, ਸਿਰਫ ਦੋ ਮਿੰਟ ਦੀ ਗੱਲ ਸੀ ਉਹ।
ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਮੁੰਡੇ ਜਿਹਨੇ ਜਿਹੜੇ ਆਏ ਸੀ, ਤਾਂ ਇੱਕ ਜਿਹੜਾ ਉਹਨਾਂ ਨੇ ਫੜ ਲਿਆ, ਤਾਂ ਦੋ ਜਿਹੜੇ ਮੌਕੇ ਤੋਂ ਇਹਦੇ ਨਾਲ ਦੇ ਜਿਹੜੇ ਸਾਥੀ ਨੇ ਔਰ ਰਫੂ ਚੱਕਰ ਹੋ ਗਿਆ।
ਜੇ ਤਿੰਨ ਮੁੰਡੇ ਆਏ ਸੀਗੇ ਤਾਂ ਕੀ ਕਰਦੇ ਸੀ?
ਤਾਂ ਹੁਣ ਮੁ- ਜਿਹੜਾ ਲੜਕਾ
ਕੀ ਕਰਨਾ ਹੈ?
ਯਾਰੀ ਦੋਸਤੀ ਆ ਕੇ ਨਾ ਤੁਰ ਪੈਣਾ, ਮੂੰਹ ਚੱਕ ਕੇ ਦੇਖਣਾ ਨਹੀਂ ਕਿੱਦਾਂ ਦਾ ਮੁੰਡਾ ਹੈਗਾ, ਕਿੱਦਾਂ ਦਾ ਨਹੀਂ ਹੈਗਾ।
ਮਾਤਾ, ਜਿਹੜਾ ਗੱਟੂ ਮੁੰਡੇ ਦਾ ਨਾਂ ਲੈ ਰਿਹਾ, ਤੁਹਾਨੂੰ ਜਾਣਦਾ ਉਹ?
ਮਦੇ ਗੱਟੂ ਕੌਣ ਆ?
ਜੱਟੂ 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 ਜੱਟੂ
ਗਾੜੀ ਗੱਟੂ
ਵਿਸ਼ਵਕਰਮਾ ਮੰਦਰ ਗਲੀ ਦਾ, ਵਿਸ਼ਵਕਰਮਾ ਮੰਦਰ ਗਲੀ ਦਾ।
ਗੱਟੂ ਗੱਟੂ
ਸਾਨੂੰ ਕੋਈ ਨਹੀਂ ਪਤਾ, ਨਾ ਮੈਂ ਮਹੱਲੇ ਦੇ ਮੁੰਡਿਆਂ ਨੂੰ
ਉਹ ਭਾਈ ਜਿਹੜੇ ਖੜੇ ਸੀਗੇ ਨੇ
ਨਹੀਂ, ਇਹਦੇ ਨਾਲ ਗੱਟੂ ਕੋਈ ਹੁੰਦਾ ਜੀ ਮਤੇ ਅੱਗੇ ਘਰੇ ਘੁਰੇ ਆਇਆ ਤੁਹਾਡੇ?
ਜਾਣਦੀ ਹਾਂ, ਮੈਨੂੰ ਕੁਛ ਨਹੀਂ। ਨਹੀਂ, ਸਾਡੇ ਘਰ ਕੋਈ ਫਾਲਤੂ ਮੁੰਡਾ ਨਹੀਂ ਆਂਦਾ।
ਤੇ ਇਹ ਗੱਟੂ ਕੌਣ ਜਿਹੜਾ ਕਹਿੰਦਾ ਗੱਟੂ ਨਾਲ ਆਇਆ ਟੈਂਟ ਹੈ?
ਇਹ ਨਹੀਂ ਪਤਾ ਹੋਏਗਾ, ਸਾਡੇ ਘਰ ਧੀਆਂ ਭੈਣਾਂ ਵਾਲਾ ਘਰ ਆ, ਸਾਡੇ ਘਰ ਕੋਈ ਨਹੀਂ ਆਂਦਾ।
ਜੱਟੂ
ਜੱਟੂ ਆ।
ਹਾਂ, ਕੰਮ ਕਰਦਾ ਕਹਿੰਦੇ ਟੈਂਟ ਦਾ।
ਪਤਾ ਨਹੀਂ ਜੀ ਸਾਨੂੰ।
ਹਾਂ, ਜੱਟੂ ਨਾਲ ਦੱਸ ਪਿਆ
ਤੇਰੇ ਘਰਦਿਆਂ ਨੂੰ ਨਹੀਂ ਪਤਾ ਉਹਦੇ ਬਾਰੇ?
ਉਹ ਹੈਗਾ ਆਂਦਾ ਹੀ ਬਹੁਤ ਘੱਟ ਆ ਯਾਰ।
ਤੂੰ ਕੰਮ ਕਿੱਦਾਂ ਕਰਦਾ?
ਨਹੀਂ, ਤੇਰੇ ਘਰਦਿਆਂ ਨੂੰ ਨਹੀਂ ਪਤਾ ਤੂੰ ਕੰਮ ਤੇ ਕਿਹਦੇ ਨਾਲ ਜਾਣਾ?
ਕੰਮ ਤੇਰੇ ਭਾਈ ਮੈਂ ਦੁਕਾਨ ਤੇ ਜਾਣਾ ਨਾ ਆਪਣੀ।
ਸਾਡੀ ਆਪਣੀ ਦੁਕਾਨ ਹੈ, ਸ਼ੋਪ ਹੈ ਸਾਈਕਲਾਂ ਦੀ।
ਮਾਤਾ, ਬਿਆਨ ਉਹਦੇ ਇੱਕ ਨਹੀਂ ਲੜ ਰਹੇ, ਕਦੀ ਕੁਝ ਕਹਿ ਰਹੇ, ਕਦੀ
ਨਹੀਂ ਨਹੀਂ, ਉਹ ਕਹਿੰਦਾ ਉਹ ਕਹਿੰਦਾ ਟੈਂਟਾਂ
ਉਹ ਕੰਮ
ਕੁਝ ਕਹਿ ਰਹੇ।
ਦਾ ਕੰਮ ਕਰਦਾ।
ਉਹ ਕੰਮ ਕਰਦਾ, ਇਹ ਨਹੀਂ ਕਰਦਾ।
ਭਾਜੀ ਉਹ ਕੰਮ ਕਰਦਾ ਵਾ
ਇਹ ਆਪਣੀ
ਤੇ ਮਾਤਾ ਜੀ, ਆਪਾਂ ਕਿਸੇ ਨਾਲ ਕੰਮ ਤੇ ਭੇਜਦੇ ਆ ਬੰਦੇ ਨੂੰ, ਕੋਈ ਜ਼ਿੰਮੇਵਾਰੀ ਤੇ ਭੇਜਦੇ ਆ, ਪਤਾ ਤਾਂ ਹੁੰਦਾ ਹੀ ਆ।
ਭਾਜੀ, ਕੀ ਕਹਿੰਦਾ ਸੀ ਪਹਿਲਾਂ?
ਇਹ ਆਪਣੀ ਸਾਡੀ ਆਪਣੀ ਦੁਕਾਨ ਆ, ਉਹ ਕਿਸੇ ਦੇ ਕੰਮ ਕਰਦਾ ਹੋਏਗਾ, ਇਹ
ਵੱਡੇ ਭਾਈ,
ਆ ਹੱਥ
ਪੱਕਾ ਨਹੀਂ ਸਾਨੂੰ।
ਉਹ ਕੋਈ ਕੰਮ ਕਰਦਾ ਆਹ ਦੇਖੋ।
ਦਿਖਾਉਂਦਾ ਪਿਆ ਸੀ, ਆ ਦੇਖੋ, ਕਹਿੰਦਾ ਮੈਂ ਪੈਂਚਰ ਦਾ ਕੰਮ ਕਰਦਾ।
ਆਹ ਦੇਖੋ, ਸਾਈਕਲ ਰਿਪੇਅਰ ਦਾ ਸਾਡਾ ਕੰਮ ਹੈ।
ਮੈਂ ਤੁਹਾਨੂੰ ਦੱਸਦਾ ਨਾ ਭਾਈ, ਮੈਂ ਦੁਕਾਨ ਦਾ ਕੰਮ ਕਰਦਾ ਸਾਈਕਲ ਦਾ, ਉਹ ਟੈਂਟ ਦਾ ਕੰਮ ਕਰਦਾ ਵਾ।
ਨਹੀਂ ਤੂੰ ਅੱਛਾ, ਉਹ ਟੈਂਟ ਦਾ।
ਉਹ ਕਰਦਾ, ਤੁਹਾਨੂੰ ਉਹੀ ਦੱਸ ਰਿਹਾ ਸੀਗਾ ਅੱਗੇ ਵੀ।
ਤੇ ਹੁਣ ਦੇਖ ਨਾ, ਤੈਨੂੰ ਇੱਥੇ ਫੜ ਲਿਆ, ਤੂੰ ਕਹਿੰਦਾ ਮੇਰਾ ਕਸੂਰ ਨਹੀਂ ਕੋਈ।
ਹਾਂਜੀ
ਉਹ ਲਾਂਦੇ, ਤੂੰ ਬੁਲਾ ਲਾ ਉਹਨਾਂ ਨੂੰ, ਉਹਨਾਂ ਦੇ ਹਵਾਲੇ ਕਰ ਦੇ।
ਹੋਰ ਕੀ, ਤੂੰ ਚੱਲ ਜਾ ਓਏ।
ਭਾਈ, ਮੈਂ ਤਾਂ ਕਹਿੰਦਾ ਮੈਂ ਉਹਦੇ ਘਰ ਨੂੰ ਲੈ ਜਾਂਦਾ ਵਾ, ਮੰਨਦੇ ਨਹੀਂ ਪਏ, ਕਹਿੰਦੇ ਉਹਨੂੰ ਉੱਥੇ ਲੈ ਕੇ ਚਲੋ।
ਚੱਲ ਲੈ ਕੇ ਚੱਲ ਉਹਨਾਂ ਨੂੰ, ਕਿੱਥੇ ਘਰ ਆ ਉਹ?
ਭਾਈ ਮੈਂ ਤਾਂ ਤਿਆਰ ਆ
ਸਰਦਾਰ ਜੀ ਕਹਿੰਦਾ ਘਰ ਲੈ ਜਾਣਾ ਤੁਹਾਨੂੰ ਉਹਦੇ।
ਉਹ ਪੰਦਰਾਂ ਮਿੰਟ ਕਿਲੋਮੀਟਰ ਕੌਣ ਜਾਊਗਾ ਇਹਦੇ ਘਰੇ?
ਇਹ ਭਾਜੀ ਦੱਸੋ, ਉਹਦਾ ਕਸੂਰ ਹੈ ਨਹੀਂ।
ਭਾਈ, ਇਹੀ ਤਾਂ ਗੱਲ ਆ ਨਾ, ਉਹ ਕੋ ਫੋਨ ਨਹੀਂ ਭਾਈ, ਮੈਂ ਕਿੱਦਾਂ ਫੜਾਵਾਂ?
ਇਹ ਤਾਂ ਹੁਣ ਜਿਹੜੇ ਮੁੰਡੇ ਆ, ਪਰ ਇਹ ਬੇਕਸੂਰ ਹੈ।
ਇਹ ਕਸੂਰ ਸਾਡਾ ਆ,
ਵੱਡੇ ਭਾਈ
ਸਾਨੂੰ ਭਾਜੀ
ਉਹਦਾ ਕੰਮ ਪੁਲਿਸ ਦਾ ਵਾ,
ਇੱਧਰ ਕਰਿਓ ਮੇਰੀ
ਤੇ ਪਾਪਾ ਠੀਕ ਨਹੀਂ, ਤਿੰਨ
ਪੁਲਿਸ ਲੈ ਕੇ
ਗੱਲ, ਉਹ ਕੋ ਫੋਨ ਨਹੀਂ ਨਾ ਮੇਰੇ ਕੋ ਫੋਨ ਹੈ ਭਾਈ, ਮੈਂ ਕਿੱਦਾਂ ਫੜਾਵਾਂਗਾ ਉਹਨੂੰ?
ਅਟੈਕ ਹੋ ਗਏ, ਤਿੰਨ ਅਟੈਕ ਤੇਰੇ ਪਿਓ ਨੂੰ ਪਤਾ ਲੱਗਾ
ਉਹਦੇ ਘਰ ਹੀ ਲੈ ਜਾਊਂਗਾ, ਘਰ ਲੈ ਜਾਂਦੇ ਨਹੀਂ ਮੈਨੂੰ।
ਨਹੀਂ, ਇੱਥੋਂ ਦੀ ਘਰ ਚਲ ਗਿਆ ਉਹ, ਇੱਥੋਂ ਦੀ ਘਰ
ਹੋਰ ਟੈਨਸ਼ਨ ਪਾ
ਭਾਈ ਘਰ ਹੀ
ਚਲ।
ਤੁਹਾਡਾ ਨਹੀਂ ਕਸੂਰ, ਇਹਦਾ ਹੀ ਲੈ ਕੇ
ਗਿਆ ਹੋਣਾ, ਕਿੱਥੇ ਗਿਆ ਹੋਣਾ
ਤੇ
ਆਏ
ਉਹਨੇ, ਕਿੱਥੇ ਭਾਈ?
ਮੋਟਰਸਾਈਕਲ ਤੇ ਇੱਥੇ ਖੜਾ ਵਾ,
ਮੈਂ ਮੰਨ
ਮੋਟਰਸਾਈਕਲ ਮੇਰਾ ਭਾਜੀ, ਉਹਦਾ ਥੋੜੀ।
ਤੇ ਉਹ ਕਿੱਦਾਂ ਗਿਆ ਪੈਦਲ ਹੀ?
ਹਾਂਜੀ ਹਾਂਜੀ, ਇਹਦੀ ਗਲਤੀ ਮੰਨਦੀ ਮੈਂ ਇਹਦੀ ਗਲਤੀ, ਹਾਂਜੀ ਹਾਂਜੀ
ਭਾਈ ਰਕਸ਼ਾ ਵੀ ਕਰਾ ਸਕਦਾ ਵਾ, ਮੈਂ ਤਾਂ ਘਰ ਲੈ ਜਾਣ ਨੂੰ ਤਿਆਰ ਆ ਉਹਦੇ।
ਤੇ ਇੰਨੀ ਕਾਹਦਾ ਡਰ ਪਿਆ ਗਿਆ ਜਿਹੜਾ ਰਕਸ਼ਾ ਕਰਾਉਣਾ ਪੈ ਗਿਆ?
ਹਾਂਜੀ, ਗਲਤੀ
ਮਤਲਬ ਕਿਤੇ ਨਾ ਕਿਤੇ ਵਾਰਦਾਤ ਤਾਂ ਹੋਈ ਹੈ ਨਾ, ਵਾਰਦਾਤ ਕਰਨ ਆਏ ਸੀ ਆਪਾਂ।
ਭਾਈ ਰਕ-
ਕੋਈ ਇੰਨਾ ਕਾਹਦਾ ਡਰ ਪਿਆ ਗਿਆ ਜਿਹੜਾ ਰਕਸ਼ਾ ਕਰਾ ਲਿਆ ਨਾਲ ਹੀ? ਇਹ ਸਾਲਮ ਕੀਤਾ ਹੀ ਰਕਸ਼ਾ ਆਉਣ ਜਾਣ ਪਹਿਲਾਂ ਹੀ।
ਭਾਈ ਕੀ ਪਤਾ, ਭਾਈ ਮੈਨੂੰ ਕੀ ਪਤਾ, ਗਿਆ ਤਾਂ ਘਰ ਹੀ ਹੋਣਾ ਵਾ।
ਭਾਜੀ ਉਹਨਾਂ ਕੱਲ ਲਿਆਣਾ, ਉਹ ਧੀਆਂ ਭੈਣਾਂ ਵਾਲਾ, ਤੁਹਾਡੀਆਂ ਧੀਆਂ ਵਿਆਹੀਆਂ ਹੋਈਆਂ ਹੈਗੀਆਂ ਨਾ।
ਸੋ ਬਿਲਕੁਲ ਜੀ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ। ਪੁਲਿਸ ਵੀ ਆ ਗਈ ਹੈ ਜੀ, ਥਾਣਾ ਅੱਠ ਤੋਂ ਪੁਲਿਸ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਿਹਾ ਲਗਾਤਾਰ ਜਿਹੜੀਆਂ jalandhar ਤੋਂ, ਜਿੱਥੇ ਕਿ ਜਿਹੜਾ ਇੱਕ ਲੜਕੇ ਨੂੰ ਇੱਥੇ ਅ, ਰੋਕਿਆ ਹੋਇਆ ਔਰ ਉਹਦੇ ਪੁਲਿਸ ਵੀ ਜਿਹੜੀ ਪਹੁੰਚ ਚੁੱਕੀ ਹੈ ਜੀ, ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ ਜੀ, ਪੀਸੀਆਰ ਟੀਮ ਪਹੁੰਚੀ ਹੈ
ਮੈਂ ਮਾਫੀ ਮੰਗਦੀ ਹਾਂ।
ਭਾਈ ਕੁਛ ਵੀ ਨਹੀਂ ਲਾਇਆ ਹੈਗਾ, ਦਿਖਾਓ। ਹਾਂਜੀ ਭਾਈ, ਜੋ ਸਚਾਈ ਸਚਾਈ ਤੁਹਾਡੇ ਕੋਲ।
ਚਾਬੀ ਲਾਈ ਮਾਮਾ, ਫੇਰ ਤੂੰ ਫੜਿਆ ਕਦੋਂ ਗਿਆ? ਹੁਣ ਤੇਰੀ ਆਵਾਜ਼ ਨਿਕਲਣ ਲੱਗ ਪਈ ਆ, ਉਦੋਂ ਤੂੰ ਕਹਿੰਦਾ ਸੀ ਮੇਰੇ ਤੋਂ ਗਲਤੀ ਹੋ ਗਈ। ਤੇਰੇ ਦੋ ਬਿਆਨ ਆ, ਤੇਰੇ ਦੋ ਬਿਆਨ ਆ, ਇੱਕ ਚਿੱਟੇ ਵਾਲਾ ਵੀ ਬਿਆਨ।
ਜੀ। ਉਹ ਆਪਣੀ ਚੀਜ਼ ਕਿਉਂ ਚੋਰੀ ਕਰਾਂ ਲੱਖ ਰੁਪਏ ਦੀ?
ਜੇ ਨਹੀਂ ਗੱਲ ਸੁਣੇ ਕੋਈ
ਨਹੀਂ, ਤੁਸੀਂ ਚੋਰ ਤੇ ਕੋਈ ਕਾਰਵਾਈ ਨਹੀਂ ਕਰਨੀ, jalandhar ਪੁਲਿਸ
ਦਿਖਾਉਣ ਤੇ ਸਹੀ ਥਾਣੇ ਜਾ ਕੇ।
ਉਹ ਤੇ ਕੋਈ ਨਹੀਂ ਕਰਨੀ।
ਨੇ ਚੋਰ ਤੇ ਕਾਰਵਾਈ ਨਹੀਂ ਕਰਨੀ ਮਤਲਬ?
ਚੋਰ ਦੇ ਕਾਰਵਾਈ ਹੋ ਗਈ, ਚੋਰ ਉਹਨਾਂ ਹੁਣ ਮੌਕੇ ਤੇ ਸਾਨੂੰ ਡਿਊਟੀ ਅਫਸਰ ਨੇ ਪੁੱਛਣਾ, ਹਾਂ ਵੀ ਦੱਸੋ ਨੇ ਚੋਰੀ ਕੀ ਕੀਤਾ।
ਨਹੀਂ ਨਹੀਂ, ਮਤਲਬ ਜੇ ਚੋਰੀ
ਸਰ, ਇਹਨਾਂ ਦੇ ਬਿਆਨਾਂ ਤੇ ਹੋਏਗੀ ਕਾਰਵਾਈ।
ਚਲੋ ਤੁਸੀਂ ਆਓ ਮੇਰੇ ਨਾਲ ਆਓ, ਮੈਂ ਉਹੀ ਤੁਹਾਨੂੰ ਕਹਿਣ ਡਿਆ।
ਕਰਕੇ ਲੈ ਜਾਂ, ਸੁਣੋ ਗੁਰਬਿੰਦਰ ਜੀ, ਚੋਰੀ ਕਰਕੇ ਲੈ ਜਾਂਦਾ ਬੰਦਾ, ਆਪ ਐਸ਼ੋ ਪ੍ਰਸਤੀ ਕਰਦਾ, ਉਹ ਲੱਭਦੇ ਰਹਿੰਦੇ ਵਿਚਾਰੇ, ਕੰਪਲੇਂਟ ਦਿੰਦੇ, ਫਿਰ ਵੀ ਪੁਲਿਸ ਨੇ ਲੱਭਣਾ ਨਹੀਂ ਸੀ।
ਹਾਂ ਚਲੋ, ਤੇ
ਮੇਰਾ ਛੇ ਸਾਲ
ਇਹ ਇਹ ਮੋਟਰਸਾਈਕਲ ਥਾਣੇ ਲਾ ਦੇਣਾ।
ਕੰਪਲੇਂਟ ਤੇ ਕਰਨ, ਚਲੋ ਕੰਪਲੇਂਟ ਤੇ ਕਰਨ ਥਾਣੇ ਆ ਕੇ ਮੇਰੇ
ਉਹ ਤਾਂ
ਨਹੀਂ, ਤੁਸੀਂ ਇਹੀ ਕਹਿੰਦੇ, ਤੁਸੀਂ
ਨਾਲ।
ਕੰਪਲੀਟ ਕਰਨੀ ਆ।
ਕਹਿੰਦੇ ਮੋਟਰਸਾਈਕਲ ਲੈ ਆਓ ਜੀ ਉੱਥੇ ਥਾਣੇ।
ਤਾਂ ਮੋਟਰਸਾਈਕਲ ਤੇ ਆਉਣਗੇ, ਕਾਤੇ ਆਉਣਗੇ?
ਨਹੀਂ ਨਹੀਂ, ਮੋਟਰਸਾਈਕਲ ਤੇ ਉੱਦਾਂ ਆਣਗੇ, ਉਹਦੀ ਗੱਡੀ 'ਚ ਵੀ ਲਿਆ ਸਕਦੇ ਹੋ, ਸਰਕਾਰੀ ਗੱਡੀ ਲੋਕਾਂ ਲਈ ਹੈ, ਤੁਹਾਡੇ ਲਈ ਨਹੀਂ ਹੈਗੀ।
ਹਾਂ, ਉੱਦਾਂ ਹੀ ਆਉਣਗੇ।
ਲੋਕਾਂ ਦੀ ਹਿਫਾਜ਼ਤ ਲਈ ਹੋ ਤੁਸੀਂ।
ਲੋਕਾਂ ਦੀ ਹਿਫਾਜ਼ਤ ਕਰਨ ਦੇ, ਹੋਰ ਅਸੀਂ ਇੱਥੇ ਕੀ ਕਰਨ ਆ?
ਆ ਆਵਾਜ਼ ਤੁਸੀਂ ਕਹਿੰਦੇ ਮੋਟਰਸਾਈਕਲ ਲੈ ਆਓ ਜੀ, ਤੁਸੀਂ ਦੂਰੋਂ ਆਏ, ਸਾਰੇ ਦੂਰੋਂ ਹੀ ਆਏ ਆ, ਲੱਗ ਥੋੜੀ ਆ ਕਿ ਸਰਕਾਰੀ ਤਨਖਾਹ ਨਹੀਂ ਮਿਲਦੀ, ਤਨਖਾਹ ਨਹੀਂ ਮਿਲਦੀ ਆਪਾਂ ਨੂੰ।
ਇੰਨੀ ਦੂਰੋਂ ਆਏ, ਠੀਕ ਹੈ। ਆਓ ਤੇ ਫੇਰ ਮੈਂ ਇਹਨੂੰ ਇਹ ਕਹਿਣ ਡਿਆ, ਹਾਂ ਵੀ ਯਾਰ ਤੂੰ ਪੁੱਠੀਆਂ ਗੱਲਾਂ ਕਰੀ ਯਾਰ, ਤਨਖਾਹ ਨਹੀਂ ਮਿਲਦੀ, ਤੂੰ ਮੈਨੂੰ ਤਨਖਾਹ ਦੇਣਾ।
ਪੁੱਠੀਆਂ ਗੱਲਾਂ ਕਰਨੀਆਂ ਤੁਸੀਂ ਆਪੇ ਕਹਿ- ਤੁਸੀਂ ਆਪੇ ਕਹਿੰਦੇ ਉੱਥੇ ਲੈ ਕੇ ਜਾਣਾ ਜੀ, ਮੋਟਰਸਾਈਕਲ ਲੈ ਚੱਲੋ। ਉਹ ਜਿਹੜਾ ਬੰਦੇ ਨੇ ਕੀਤਾ ਉਹਨੂੰ
ਉੱਥੇ ਉਹ ਬ- ਬੰਦਾ ਤਾਂ ਲੈ ਜਾਣਾ ਕਿ ਨਹੀਂ ਅਸੀਂ?
ਜਿਹੜਾ ਕੀਤਾ ਉਹਨੂੰ ਫੜੋ ਨਾ ਪਹਿਲਾਂ।
ਫੜੋ, ਫਿਰ ਬੰਦਾ ਫੜੋ, ਬੰਦਾ ਫੜਿਆ
ਉਹਨੂੰ ਪੁੱਛੋ।
ਉਹ ਬੰਦਾ ਹੀ ਲੈ ਜਾਣਾ ਬਸ। ਆਓ ਤੁਸੀਂ ਨਾਲ ਆਓ,
ਤਿੰਨ ਬੰਦੇ ਕਹਿੰਦੇ ਉਹਨਾਂ ਦੇ ਭੱਜ ਗਏ।
ਬੰਦੇ ਨੂੰ ਤੁਸੀਂ ਇੱਕ ਗੱਲ ਨਹੀਂ ਕੀਤੀ।
ਤੁਸੀਂ ਕੰਪਲੇਂਟ ਕਰੋ ਆ ਕੇ ਸਾਡੇ ਨਾਲ।
ਨਹੀਂ ਨਹੀਂ ਗੁਰਵਿੰਦਰ ਜੀ, ਤੁਸੀਂ ਤੁਸੀਂ ਬੰਦੇ ਨੂੰ ਇੱਕ ਗੱਲ ਹੀ ਨਹੀਂ ਕੀਤੀ ਆਂਦੇ ਹੀ।
ਬੰਦੇ ਨੂੰ ਮੈਂ ਦੇਖ ਲਿਆ, ਬੰਦੇ ਨੂੰ ਮੈਂ ਗੱਲ ਕੀ ਕਰਨੀ, ਜਦ ਤੁਸੀਂ ਕਹਿਤਾ ਚੋਰ ਆ ਥਾਣੇ ਕਰਨਾ, ਤੁਸੀਂ ਫੋਨ ਤੇ ਕਹਿਤਾ,
ਨਹੀਂ, ਅਸੀਂ ਥੋੜੀ ਕਿ ਉਹ ਕਹਿੰਦੇ ਚੋਰ ਆ, ਉਹ ਅਸੀਂ ਥੋੜੀ ਕਹਿੰਦੇ
ਸਰ, ਉਹ
ਠੀਕ ਹੈ
ਚੋਰ
ਕਹਿੰਦੇ, ਅਸੀਂ ਥੋੜਾ ਕਹਿੰਦੇ
ਨੀ? ਹੁਣ
ਆ, ਅਸੀਂ ਥੋੜੀ
ਆ।
ਅਸੀਂ ਥਾਣੇ ਜਾਈਏ, ਥਾਣੇ ਵਾਲੇ ਥਾਣੇ ਵਾਲੇ ਤਾਂ ਹੀ ਲੈਣਗੇ ਜੇ ਕੰਪਲੇਂਟਰ ਸਾਡੇ ਨਾਲ ਆਉਣਗੇ ਤੇ।
ਕਹਿ ਰਹੇ ਚੋਰ ਆ। ਨਹੀਂ, ਕੰਪਲੇਂਟਡ ਦੇਖੋ, ਕੰਪਲੇਂਟ ਤਾਂ ਮੌਕੇ ਤੇ ਉਹਦੀ ਲਿਖ ਸਕਦੇ ਹੋ, ਲਿਆ ਸਕਦੇ ਹੋ ਨਾਲ ਕੰਪਲੇਂਟ।
ਆਓ ਨਾਲ ਭਾਜੀ, ਆਓ ਨਾਲ ਸਾਡੇ, ਆਓ ਥਾਣੇ ਆਓ, ਲਿਖੋ ਕੰਪ ਲਿਖਾਓ ਕੰਪਲੇਂਟ।
ਉਹ ਉਹ।